ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਇਹ ਝਾੜੂ ਸਰਕਾਰ ਮੁਰਦਾਬਾਦ! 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 ਲੁੱਟਾਂ ਖੋਹਾਂ ਬੰਦ ਕਰੋ! ਬੰਦ ਕਰੋ, ਬੰਦ
PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਪੰਜਾਬ ਅੰਦਰ ਫੈਲੇ ਭ੍ਰਿਸ਼ਟਾਚਾਰ, ਜੁਰਮ ਅਤੇ ਨਸ਼ੇ ਨੂੰ ਖਤਮ ਕਰਨ ਵਿੱਚ ਪੂਰੀ ਤਰ੍ਹਾਂ ਨਾਲ ਫੇਲ ਹੋਈ ਪੰਜਾਬ ਸਰਕਾਰ ਵਿਰੁੱਧ ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ ਦੇ ਆਦੇਸ਼ਾਂ ਤਹਿਤ ਬਲਾਕ ਧਾਰੀਵਾਲ ਦੇ ਪ੍ਰਧਾਨ ਗੁਰਨਾਮ ਸਿੰਘ ਜ਼ਫਰਵਾਲ ਅਤੇ ਸ਼ਹਿਰੀ ਪ੍ਰਧਾਨ ਸਰਦਾਰੀ ਲਾਲ ਰਣੀਆਂ ਦੀ ਅਗਵਾਈ ਹੇਠ ਧਾਰੀਵਾਲ ਵਿਖੇ ਰੋਸ ਪ੍ਰਦਰਸ਼ਨ ਕਰਨ ਉਪਰੰਤ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਪੱਤਰ ਸੌਂਪਣ ਲਈ ਗੁਰਦਾਸਪੁਰ ਨੂੰ ਰਵਾਨਾ ਹੋਏ। ਇਸ ਮੌਕੇ ਤੇ ਉਚੇਚੇ ਤੌਰ ਤੇ ਪਹੁੰਚੇ ਪੀਪੀਸੀ ਮੈਂਬਰ ਬਰਿੰਦਰ ਸਿੰਘ ਛੋਟੇਪੁਰ ਅਤੇ ਸਾਬਕਾ ਚੇਅਰਮੈਨ ਪੰਜਾਬ ਵਜੀਤ ਸਿੰਘ ਲਾਲੀ ਨੇ ਕਿਹਾ ਕਿ ਹਰੇਕ ਨਾਗਰਿਕ ਖੌਫ ਦੇ ਮਾਹੌਲ 'ਚ ਜੀਵਨ ਬਤੀਤ ਕਰ ਰਿਹਾ ਹੈ। ਨੌਜਵਾਨ ਨਸ਼ੇ ਨਾਲ ਮਰ ਰਹੇ ਹਨ ਅਤੇ ਰੋਜ਼ਾਨਾ ਹੀ ਗੋਲੀਆਂ ਚੱਲਣ ਅਤੇ ਫਿਰੌਤੀ ਮੰਗਣ ਦੀਆਂ ਘਟਨਾਵਾਂ ਵਾਪਰ ਰਹੀਆਂ ਹਨ। ਅਜਿਹੀ ਨਿਕੰਮੀ ਅਤੇ ਫੇਲ ਸਰਕਾਰ ਨੂੰ ਜਗਾਉਣ ਲਈ ਪੂਰੇ ਪੰਜਾਬ ਅੰਦਰ ਕਾਂਗਰਸ ਪਾਰਟੀ ਵਰਕਰਾਂ ਵੱਲੋਂ ਆਪੋ ਆਪਣੇ ਜ਼ਿਲ੍ਹਿਆਂ 'ਚ ਪ੍ਰਸ਼ਾਸਨ ਨੂੰ ਮੰਗ ਪੱਤਰ ਸੌਂਪੇ ਜਾ ਰਹੇ ਹਨ। ਇਸ ਮੌਕੇ ਤੇ ਸਾਬਕਾ ਚੇਅਰਮੈਨ ਰਾਧੇ ਕ੍ਰਿਸ਼ਨਪੁਰੀ, ਕਾਉਂਸਲਰ ਰਜਿੰਦਰ ਕੁਮਾਰ ਲਵਲੀ, ਕਾਉਂਸਲਰ ਇੰਦਰਪ੍ਰੀਤ ਸਿੰਘ ਸਾਬੀ, ਸਰਪੰਚ ਬਲਵਿੰਦਰਪਾਲ ਟਾਂਕ, ਸਰਪੰਚ ਕੁਲਵਿੰਦਰ ਸਿੰਘ ਲਾਡੀ ਆਲੋਵਾਲ, ਲਖਵਿੰਦਰ ਸਿੰਘ ਪੰਨੂ ਐਸਡੀਓ, ਕੈਪਟਨ ਮਨੋਜ ਭਗਤ, ਹਰਦਿਆਲ ਸਿੰਘ ਪਥਨਾਵਾਲ, ਸਤਨਾਮ ਸਿੰਘ ਖੁੰਡੀ, ਗਗਨ ਸੁਜਾਨਪੁਰ, ਨਰਿੰਦਰ ਸਿੰਘ ਸੁਜਾਨਪੁਰ, ਸਰਪੰਚ ਪ੍ਰਗਟ ਸਿੰਘ, ਲਵਪ੍ਰੀਤ ਸਿੰਘ ਦੀਪੇਵਾਲ, ਧਨਵੰਤ ਸਿੰਘ ਦੇਵੀਦਾਸਪੁਰ, ਜਤਿੰਦਰ ਸਿੰਘ, ਗੁਰਨਾਮ ਸਿੰਘ, ਸਰਪੰਚ ਤਰਸੇਮ ਸਿੰਘ ਕਲਿਆਣਪੁਰ, ਸ਼ਾਲੂ ਗੁਪਤਾ, ਸਤਿੰਦਰ ਸਿੰਘ ਸ਼ੇਰਾ, ਪਲਵਿੰਦਰ ਸਿੰਘ, ਨਰੇਸ਼ ਜਫਲਵਾਲ, ਪਰਮਿੰਦਰ ਸਿੰਘ ਲਾਲੀ ਸਰਪੰਚ, ਅਸ਼ੋਕ ਖੋਖਰ ਸਰਪੰਚ, ਵਿਲਸਨ ਦੀਨਪੁਰ, ਰਜਿੰਦਰ ਸਿੰਘ ਬੱਲ, ਹੀਰਾ ਲਾਹੌਰੀਆ, ਵਿਜੇ ਸਚਦੇਵਾ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਜੋ ਇਹ ਨਿਕੰਮੀ ਸਰਕਾਰ ਹੈ, ਆਪ ਦੀ ਸਰਕਾਰ ਜਿਹੜੀ ਹੈ, ਜਿਹੜੀ ਕਾਨੂੰਨ ਵਿਵਸਥਾ ਦਾ ਕੋਈ ਸੁਰੱਖਿਆ ਨਹੀਂ, ਕੋਈ ਬੰਦਾ ਜਾਨ ਮਾਲ ਕਿਸੇ ਦੀ ਇੱਥੇ ਸੁਰੱਖਿਅਤ ਨਹੀਂ ਗੀ। ਗੈਂਗਸਟਰਾਂ ਦਾ ਚੱਲ ਰਿਹਾ, ਨਸ਼ੇ ਦਾ ਜ਼ੋਰ ਚੱਲ ਰਿਹਾ ਹੈ, ਉਹਦੇ ਖਿਲਾਫ ਅੱਜ ਸਾਨੂੰ ਜੋ ਹੁਕਮ ਹੋਇਆ ਸਾਡੀ ਪਾਰਟੀ ਵੱਲੋਂ ਤੇ ਸਾਡੇ ਐਮਐਲਏ ਸਾਹਿਬ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਵੱਲੋਂ, ਅਸੀਂ ਉਸ ਪ੍ਰਤੀ ਇਹ ਸਰਕਾਰ ਦੇ ਖਿਲਾਫ ਧਰਨਾ ਦੇਣ ਵਾਸਤੇ ਗੁਰਦਾਸਪੁਰ ਐਸਐਸਪੀ ਦਫ਼ਤਰ ਜਾ ਰਹੇ ਹਾਂ, ਜਿੱਥੇ ਸਾਡੇ ਬਲਾਕ ਵੱਲੋਂ ਅਸੀਂ ਆਪਣੇ ਬਲਾਕ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜ਼ਫਰਵਾਲ ਤੇ ਸ਼੍ਰੀ ਸਰਦਾਰੀ ਲਾਲ ਜੀ ਸ਼ਹਿਰੀ ਪ੍ਰਧਾਨ ਵੱਲੋਂ ਸਾਰਾ ਸਮੂਹ ਹਲਕਾ ਜਿਹੜਾ ਇਕੱਠਾ ਹੋ ਕੇ, ਧਾਰੀਵਾਲ ਬਲਾਕ ਜਿਹੜਾ ਇਕੱਠਾ ਹੋ ਕੇ ਉਹ ਇਹ ਸਰਕਾਰ ਦੇ ਖਿਲਾਫ ਮੁਜ਼ਾਹਰਾ ਕਰਨ ਜਾ ਰਿਹਾ।
ਸਾਰੇ ਅਸੀਂ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ, ਸਿਟੀ ਪ੍ਰਧਾਨ ਤੇ ਸਾਰੇ ਹੀ ਕਾਂਗਰਸ ਦੇ ਸੀਨੀਅਰ ਵਰਕਰ ਸਾਥੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜੋ ਸਾਡੇ ਇਲਾਕੇ ਦੇ ਵਿੱਚ ਲੁੱਟਾਂ ਖੋਹਾਂ, ਡਕੈਤੀਆਂ ਤੇ ਨਸ਼ੇ ਦੀ ਜਿਹੜੀ ਆ ਭਰਮਾਰ ਦਿਨੋਂ ਦਿਨ ਵੱਧ ਰਹੀ ਆ ਤੇ ਇੱਥੇ ਨਸ਼ੇ ਦੇ ਨਾਲ ਕਾਫੀ ਮੌਤਾਂ ਵੀ ਹੋਈਆਂ ਨੇ ਤੇ ਬਾਰ-ਬਾਰ ਪ੍ਰਸ਼ਾਸਨ ਨੂੰ ਕਹਿਣ ਦੇ ਬਾਵਜੂਦ ਵੀ ਕਿਸੇ ਚੀਜ਼ ਦਾ ਕੋਈ ਕੰਟਰੋਲ ਨਹੀਂ ਹੋ ਰਿਹਾ। ਅੱਜ ਦੇ ਸਮੇਂ ਤੇ ਕੋਈ ਵੀ ਇਨਸਾਨ ਸੇਫ ਨਹੀਂਗਾ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਕਾਂਗਰਸੀ ਵੀਰ ਤੇ ਡੀਐਸਪੀ ਸਾਹਿਬ ਨੂੰ ਇਸ ਚੀਜ਼ ਦਾ ਮੈਮੋਰੰਡਮ ਦੇਣ ਜਾ ਰਹੇ ਹਾਂ। ਉਹਨਾਂ ਨੂੰ ਦੱਸਣ ਜਾ ਰਹੇ ਹਾਂ ਕਿ ਸਾਡੇ ਇਲਾਕੇ ਵਿੱਚ ਜੋ ਕੁਝ ਹੋ ਰਿਹਾ ਵਾ, ਉਹਦੇ ਤੇ ਕੰਟਰੋਲ ਕੀਤਾ ਜਾਵੇ। ਜਿਹੜਾ ਪ੍ਰਸ਼ਾਸਨ ਆ, ਉਹ ਥੋੜਾ ਜਿਹਾ ਜਾਗੇ ਤੇ ਨਸ਼ੇ ਨੂੰ ਵੀ ਠੱਲ ਪਵੇ ਤੇ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ, ਇੱਥੇ ਵੀ ਕੰਟਰੋਲ ਹੋਵੇ ਤੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਬਕਾਇਦਾ ਨੱਥ ਪਾਈ ਜਾਵੇ। ਇਹ ਸਾਡਾ ਸਾਰਿਆਂ ਦਾ ਉਪਰਾਲਾ ਵਾ। ਸਾਰੀ ਅੱਜ ਸਾਡੀ ਕਾਂਗਰਸ ਬਲਾਕ ਦੀ ਜਿੰਨੀ ਵੀ ਟੀਮ ਆ, ਸਾਰੀ ਇਕੱਠੀ ਹੋ ਕੇ ਅਸੀਂ ਡੀਐਸਪੀ ਸਾਹਿਬ ਨੂੰ ਜਾ ਕੇ ਮੈਮੋਰੰਡਮ ਦੇਵਾਂਗੇ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਦਰਜਾ ਬਦਰਜਾ ਬਲਾਕ ਕਾਂਗਰਸ ਧਾਰੀਵਾਲ ਦੇ ਸਾਰੇ ਮੇਰੇ ਸਾਥੀ, ਵੱਡੇ ਔਰ ਛੋਟੇ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਜੋ ਦਿਨ ਬ ਦਿਨ ਵਿਗੜ ਰਹੀ ਹੈ, ਘਰਾਂ ਦੇ ਵਿੱਚ ਸਾਡੇ ਸਾਜੋ ਸਮਾਨ ਜਿਹੜੇ ਆ ਉਹ ਸੁਰੱਖਿਅਤ ਨਹੀਂ ਹਨ, ਸਾਡੇ ਬੱਚੇ ਸੁਰੱਖਿਅਤ ਨਹੀਂ ਹਨ, ਸਾਡੇ ਆਪਣੇ ਆਪ ਨੂੰ ਇਸ ਵੇਲੇ ਖਤਰਾ ਬਣਿਆ ਕਿ ਪਤਾ ਨਹੀਂ ਕਿਹੜੇ ਵੇਲੇ ਕਿਸੇ ਕਿਸੇ ਬੰਦੇ ਨੂੰ ਕਿਸ ਪਾਸੇ ਤੋਂ ਥ੍ਰੈਟ ਆ ਜਾਣੀ ਹੈ। ਸੋ ਪੰਜਾਬ ਦੀ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ, ਉਹ ਬਹੁਤ ਹੀ ਬਦ ਤੋਂ ਬੱਤਰ ਹੋ ਗਈ ਹੈ ਇਸ ਵੇਲੇ। ਸੋ ਅਸੀਂ ਇਸ ਮੌਕੇ ਦੀ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਇੱਕ ਮੈਮੋਰੰਡਮ ਸਾਰੇ ਬਲਾਕ ਧਾਰੀਵਾਲ ਦੇ ਵੱਡੇ ਛੋਟੇ ਸੀਨੀਅਰ ਸਾਥੀ ਸਾਰੇ ਸਾਡੇ ਨਾਲ ਅੱਜ ਜਾ ਰਹੇ ਹਾਂ ਔਰ ਇਹ ਦਿਸ਼ਾ ਨਿਰਦੇਸ਼ ਸਾਡੇ ਮਾਨਯੋਗ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਵਿਰੋਧੀ ਧਿਰ ਨੇਤਾ, ਔਰ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਅਮਰਿੰਦਰ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਹੀ ਅੱਜ ਅਸੀਂ ਡਿਸਟ੍ਰਿਕਟ ਲੈਵਲ ਤੇ ਜਿਹੜਾ ਇਹ ਮੈਮੋਰੰਡਮ ਦੇਣ ਜਾ ਰਹੇ ਹਾਂ ਔਰ ਆਸ ਕਰਾਂਗੇ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਸੁੱਤਾ ਨਹੀਂ ਰਹੇਗਾ, ਉਹ ਜਾਗੇਗਾ ਇੱਕ ਦਿਨ। ਸੋ ਇੰਨੇ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।